ਜਦੋਂ ਅਸੀਂ ਨਿੱਕੇ ਹੁੰਦਿਆਂ ਨੇ ਗਰਾਊਂਡ 'ਚ ਜਾਣਾ ਸ਼ੁਰੂ ਕੀਤਾ ਤੇ ਇੱਕ ਦਿਨ ਮੈਂ ਆਪਣੇ ਬਾਪੂ ਨੂੰ ਸਵਾਲ ਕੀਤਾ, ਕਿਉਂਕਿ ਮੇਰਾ ਬਾਪੂ ਕਬੱਡੀ ਦਾ ਵਧੀਆ ਪਲੇਅਰ ਸੀਗਾ, ਤੇ ਮੈਂ ਉਸ ਨੂੰ ਪੁੱਛਿਆ ਕਿ ਤੁਹਾਡੇ ਟਾਈਮ ਬਹੁਤ ਵਧੀਆ ਪਲੇਅਰਾਂ ਚੋਂ ਕਿਹੜੇ-ਕਿਹੜੇ ਨਾਂ ਆ ਜਿਹੜੇ ਤੁਹਾਨੂੰ ਹੁਣ ਤੱਕ ਟੁੰਬੇ ਆ? ਮੇਰੇ ਬਾਪੂ ਨੇ ਚਾਰ ਪੰਜ ਨਾਮ ਲਏ, ਜਿਨ੍ਹਾਂ 'ਚ ਬਲਵਿੰਦਰ ਫਿਡੂ ਸਾਹਿਬ, ਰਸਾਲਾ ਜੀ, ਜੋਤਾ ਜੀ ਤੇ ਸਭ ਤੋਂ ਇੱਕ ਨਾਮ ਜਿਹੜਾ ਮੈਨੂੰ ਬੜਾ ਦਿਲਕਸ਼ ਲੱਗਿਆ, ਉਹ ਨਾਮ ਸੀ ਦੇਵੀ ਦਿਆਲ। ਕਿਉਂਕਿ ਆਮ ਤੌਰ ਤੇ ਕਬੱਡੀ ਦੇ ਵਿੱਚ ਇਸ ਤਰ੍ਹਾਂ ਦੇ ਨਾਮ ਬਹੁਤ ਘੱਟ ਵੇਖੇ ਜਾਂ ਸੁਣੇ ਆ। ਖੈਰ, ਇਸ ਨਾਂ ਦਾ ਬਹੁਤ ਵਧੀਆ, ਜੇ ਮੈਂ ਕਹਾਂ ਨਾ ਕਿ ਵਿਖਿਆਨ ਕੀਤਾ, ਇਹਦੀ ਵਿਆਖਿਆ ਕੀਤੀ ਆ ਪ੍ਰਿੰਸੀਪਲ ਸਰਵਣ ਸਿੰਘ ਢੁੱਡੀਕੇ ਹੋਰਾਂ ਨੇ। ਉਹ ਕਹਿੰਦੇ ਨਾਂ ਹੀ ਦੇਵੀ ਦਿਆਲ ਨਹੀਂ, ਦੇਵੀ ਕਬੱਡੀ ਦੀ ਰੱਜ ਕੇ ਦਿਆਲ ਵੀ ਸੀਗੀ ਦੇਵੀ ਦਿਆਲ ਜੀ ਤੇ। ਦੇਵੀ ਦਿਆਲ ਪਿਛਲੇ ਦਿਨੀ ਚਲੇ ਗਏ। ਮੈਂ ਉਹਨਾਂ ਦੀਆਂ ਬਹੁਤ ਸਾਰੀਆਂ ਇੰਟਰਵਿਊ ਸੁਣੀਆਂ ਨੇ, ਬਹੁਤ ਸਾਰੀਆਂ ਲਿਖਤਾਂ ਪੜ੍ਹੀਆਂ ਨੇ, ਪਰ ਮੈਨੂੰ ਲੱਗਦਾ ਹੈ ਕਿ ਕੁਝ ਚੀਜ਼ਾਂ ਦੇਵੀ ਦਿਆਲ ਜੀ ਦੀਆਂ ਅੱਜ ਦੀ ਪੀੜ੍ਹੀ ਤੱਕ ਸਾਡਾ ਫਰਜ਼ ਬਣਦਾ ਕਿ ਲੈ ਕੇ ਆਈਏ। ਦੇਵੀ ਦਿਆਲ ਜੀ ਦਾ ਜਨਮ ਦੋ ਦਸੰਬਰ ਉੱਨੀ ਸੌ ਸੰਤਾਲੀ ਨੂੰ ਹੁੰਦਾ ਪਿੰਡ ਕੁੱਬੇ। ਦੇਵੀ ਦਿਆਲ ਜੀ ਬਾਰੇ ਇੱਕ ਮੈਂ ਤੁਹਾਨੂੰ ਵਿਲੱਖਣ ਗੱਲ ਦੱਸਾਂ ਤਾਂ ਇਹਨਾਂ ਦੇ ਪਿਤਾ ਜੀ ਸਨ ਜਿਹੜੇ ਅਮੀ ਚੰਦ, ਉਹ ਵੀ ਭਾਰਤੋਲਕ ਸਨ। ਉਹਨਾਂ ਦਿਨਾਂ ਦੇ ਵਿੱਚ ਪਿੰਡਾਂ 'ਚ ਆਮ ਹੀ ਬੋਰੀਆਂ ਚੁੱਕੀਆਂ ਜਾਂਦੀਆਂ, ਮੁਦਗਰ ਫਿਰੇ ਜਾਂਦੇ, ਤਾਂ ਉਹ ਬਹੁਤ ਵਧੀਆ ਭਾਰ ਚੁੱਕ ਲੈਂਦੇ ਸਨ। ਪਰ ਇਸ ਤੋਂ ਵੀ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਾਂ ਕਿ ਸਕੂਲ ਟਾਈਮ 'ਚ ਦੇਵੀ ਦਿਆਲ ਕਬੱਡੀ ਨਹੀਂ ਸਨ ਖੇਡਦੇ, ਇਹ ਹਾਕੀ ਦੇ ਪਲੇਅਰ ਸੀਗੇ। ਫਾਰਵਰਡ ਲਾਈਨ ਦੇ ਵਿੱਚ ਇਹ ਤੇ ਇਉਂ ਭੱਜਦੇ ਸੀਗੇ ਜਿਵੇਂ ਕੱਚੇ ਪੈ ਤੇ ਜੰਗਲੀ ਸਹਿਆ ਭੱਜਦਾ। ਬੜੇ ਤੇਜ਼ ਤਾਰਾਰ ਖਿਡਾਰੀ ਸਨ, ਚੀਤੇ ਦੀ ਫੁਰਤੀ, ਡਾਊਚ ਬੜੇ ਜ਼ਬਰਦਸਤ ਸਨ ਇਹਨਾਂ ਦੇ, ਡ੍ਰਿਬਲਿੰਗ ਬੜੀ ਜ਼ਬਰਦਸਤ ਸੀਗੀ। ਖੈਰ, ਸਕੂਲ ਪਾਸ ਆਊਟ ਹੋਣ ਤੋਂ ਬਾਅਦ ਇਹ ਆ ਗਏ ਸੀ ਲੁਧਿਆਣੇ ਦੇ ਸਰਕਾਰੀ ਕਾਲਜ ਦੇ ਵਿੱਚ। ਸਰਕਾਰੀ ਕਾਲਜ ਦੇ ਵਿੱਚ ਆ ਕੇ ਲੁਧਿਆਣੇ 'ਚ ਇਹਨਾਂ ਨੇ ਹਾਕੀ ਦੀ ਬਜਾਏ ਐਥਲੈਟਿਕਸ ਦੇ ਵਿੱਚ ਵੀ ਜ਼ਬਰਦਸਤ ਨਾਮ ਖੱਟਿਆ। ਦੱਸਦੇ ਆ ਕਿ ਉਹਨਾਂ ਦਿਨਾਂ 'ਚ ਸੌ ਮੀਟਰ ਦੀ ਦੌੜ 'ਚ ਦੇਵੀ ਦਿਆਲ ਜੀ ਦਾ ਸਮਾਂ ਸੀ ਗਿਆਰਾਂ ਪੁਆਇੰਟ ਇੱਕ ਸਕਿੰਟ। ਜੀ ਹਾਂ, ਅੱਜ ਦੀ ਤਾਰੀਖ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤੇ ਬਹੁਤ ਵਧੀਆ ਟਾਈਮ ਹੈ, ਯਾਨੀ ਸਰਕਾਰੀ ਕਾਲਜ ਲੁਧਿਆਣੇ ਦੇ ਬੈਸਟ ਐਥਲੀਟ ਸਨ ਦੇਵੀ ਦਿਆਲ। ਫਿਰ ਕਬੱਡੀ 'ਚ ਆਉਣ ਦਾ ਸਬੱਬ ਕਿਸ ਤਰ੍ਹਾਂ ਹੋਇਆ, ਇਹ ਬੜਾ ਦਿਲਚਸਪ ਕਿੱਸਾ ਹੈ। ਦੱਸਦੇ ਆ ਕਿ ਇੰਟਰ ਕਾਲਜ ਮੁਕਾਬਲਿਆਂ ਦੇ ਵਿੱਚ ਇੱਕ ਵਾਰ ਜਦੋਂ ਇਹਨਾਂ ਦੀ ਕਬੱਡੀ ਟੀਮ ਮੈਦਾਨ 'ਚ ਉਤਰਨ ਜਾ ਰਹੀ ਸੀਗੀ ਤਾਂ ਇੱਕ ਖਿਡਾਰੀ ਦਾ ਟੋਟਾ ਪੈਦਾ ਹੋ ਗਿਆ। ਖਿਡਾਰੀ ਘੱਟ ਸੀ। ਦੇਵੀ ਦਿਆਲ ਜੀ ਕਿਉਂਕਿ ਅੱਸੀ ਪਚਾਸੀ ਕਿਲੋ ਦੇ ਬੜੇ ਵਧੀਆ ਵਜ਼ਨੀ ਖਿਡਾਰੀ ਤੇ ਬੜੇ ਦਰਸ਼ਨੀ ਸਰੀਰ ਦੇ ਮਾਲਕ ਸੀਗੇ, ਉਹਨਾਂ ਨੂੰ ਕਬੱਡੀ ਖਿਡਾਰੀਆਂ ਨੇ ਕਿਹਾ ਕਿ ਆ ਵੀ ਦੇਵੀ ਦਿਆਲ ਨਗ ਪੂਰਾ ਕਰ ਦੇ।
ਕਈ ਵਾਰ ਇਉਂ ਹੁੰਦਾ ਹੈ ਕਿ ਕੁਝ ਚੀਜ਼ਾਂ ਨੂੰ ਬੰਦਾ ਖੁਦ ਚੁਣਦਾ ਹੈ, ਪਰ ਕੁਝ ਚੀਜ਼ਾਂ ਵਾਸਤੇ ਬੰਦੇ ਨੂੰ ਕੁਦਰਤ ਚੁਣ ਲੈਂਦੀ ਹੈ। ਸਰ, ਜਿਹੜਾ ਬੱਚਾ ਹਾਕੀ ਤੋਂ ਆਪਣਾ ਖੇਡ ਕੈਰੀਅਰ ਸ਼ੁਰੂ ਕਰਦਾ ਹੈ, ਐਥਲੈਟਿਕਸ 'ਚੋਂ ਹੋ ਗੁਜ਼ਰਦਾ ਹੈ, ਉਹ ਚਾਣਚੱਕ ਕਬੱਡੀ ਦੇ ਮੈਦਾਨ 'ਚ ਵੜਦਾ ਹੈ। ਉੱਥੇ ਉਹਨੂੰ ਕਬੱਡੀ ਪਾਉਣ ਦਾ ਇੱਕ ਮੌਕਾ ਦਿੱਤਾ ਜਾਂਦਾ। ਜਦੋਂ ਕਬੱਡੀ ਪਾ ਕੇ Devi Dayal ਜੀ ਆ ਰਹੇ ਸੀਗੇ, ਦੱਸਦੇ ਆ ਕਿ ਬਹੁਤ ਆਸਾਨੀ ਦੇ ਨਾਲ, ਕਿਉਂਕਿ ਉਹਨਾਂ ਦੇ ਕੋਲ ਡਾਊਚ ਬੜੀ ਵਧੀਆ ਸੀਗੀ, ਡਾਊਚ ਮਾਰ ਕੇ ਉਹ ਆਸਾਨੀ ਨਾਲ ਆ ਗਿਆ। ਦੂਜੀ, ਤੀਜੀ, ਇਸ ਤਰ੍ਹਾਂ ਲਗਾਤਾਰ ਕਬੱਡੀਆਂ ਪੈਂਦੀਆਂ ਗਈਆਂ। Devi Dayal ਤੇ ਕਹਿ ਲਓ ਕਿ ਬਾਈ ਕਿਸੇ ਦੇ ਹੱਥ ਹੀ ਨਹੀਂ ਲੱਗੇ, ਬਹਿ ਜਾ ਬਹਿ ਜਾ ਹੋ ਗਈ। ਇੱਥੋਂ ਕਬੱਡੀ ਦਾ ਸਫ਼ਰ ਸ਼ੁਰੂ ਹੁੰਦਾ ਹੈ। ਖੈਰ, ਉਹਨਾਂ ਦਿਨਾਂ ਦੇ ਵਿੱਚ ਸਮਰਾਲੇ ਕਾਲਜ ਕੰਗ ਸਾਹਿਬ ਹੋਇਆ ਕਰਦੇ ਸੀਗੇ। ਜਦੋਂ Devi Dayal ਉਹਨਾਂ ਦੀ ਨਜ਼ਰੇ ਚੜ੍ਹੇ ਤੇ ਉਹ ਫਿਰ ਉਹ ਸਮਰਾਲੇ ਕਾਲਜ ਲੈ ਆਏ। ਸਮਰਾਲੇ ਕਾਲਜ ਜਦੋਂ ਉਹ ਪੜ੍ਹ ਰਹੇ ਸੀਗੇ ਤਾਂ ਉਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਨਾਲ ਦੱਸਦੇ ਆ ਕਿ ਇਹਨਾਂ ਦਾ ਇੱਕ ਬੜਾ ਜ਼ਬਰਦਸਤ ਮੈਚ ਹੋਇਆ ਸੀਗਾ। ਉਸ ਮੈਚ ਦੇ ਵਿੱਚ Devi Dayal ਜਿਸ ਤਰ੍ਹਾਂ ਖੇਡੇ, ਇੰਨਾ ਲਾਜਵਾਬ ਖੇਡੇ ਕਿ ਕੰਗ ਸਾਹਿਬ ਨੇ ਦੱਸਦੇ ਆ ਕਿ ਉਸ ਵੇਲੇ ਪੈਸ਼ੀਨ ਗੋਈ ਕਰ ਦਿੱਤੀ ਸੀ, ਭਵਿੱਖਬਾਣੀ ਕਰ ਦਿੱਤੀ ਸੀਗੀ ਕਿ Devi Dayal ਦੁਨੀਆ ਦਾ ਤੂੰ ਬੇਰੋਕ ਧਾਵੀ ਬਣੇਗਾ ਇੱਕ ਦਿਨ। ਯਾਨੀ ਬੇਰੋਕ ਦਾ ਮਤਲਬ ਕਿ ਰੋਕਿਆ ਹੀ ਨਹੀਂ ਜਾ ਸਕੇਗਾ। ਹੋਇਆ ਵੀ ਉਸ ਤਰ੍ਹਾਂ, ਬਿਲਕੁਲ ਉਸੇ ਤਰ੍ਹਾਂ ਹੀ ਹੋਇਆ ਹਜ਼ੂਰ। ਕਈ ਵਾਰ ਪਾਰਖੂ ਨਜ਼ਰਾਂ ਜਦੋਂ ਕਿਸੇ ਦੀ ਭਵਿੱਖਬਾਣੀ ਕਰਦੀਆਂ ਨੇ ਨਾ, ਫਿਰ ਅੱਖਰ ਵੀ ਇੱਧਰ ਉੱਧਰ ਨਹੀਂ ਹੁੰਦਾ। Devi Dayal ਅੱਗੇ ਵਧਦੇ ਗਏ। ਫਿਰ ਉਹ ਡੀਏਵੀ ਕਾਲਜ ਆ ਗਏ ਜਲੰਧਰ ਦੇ ਵਿੱਚ। ਇੱਥੇ ਉਹਨਾਂ ਨੇ ਐਮਏ ਕੀਤੀ। ਇੱਕ ਚੀਜ਼ ਹੋਰ Devi Dayal ਜੀ ਦੇ ਨਾਲ ਬੜੀ ਵਿਲੱਖਣ ਜੁੜਦੀ ਹੈ ਕਿ ਆਮ ਤੌਰ ਤੇ ਅੱਜ ਵੀ ਜੇ ਤੁਸੀਂ ਦੇਖੋਗੇ ਕਬੱਡੀ ਖਿਡਾਰੀ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ। ਹਾਲਾਂਕਿ ਹੁਣ ਤਾਂ ਜ਼ਮਾਨਾ ਬੜਾ ਮਾਡਰਨ ਹੋ ਗਿਆ, ਹੁਣ ਤੇ ਬਹੁਤ ਸਾਰੇ ਖਿਡਾਰੀ ਪੜ੍ਹੇ ਵੀ ਆ, ਪਰ ਉਹਨਾਂ ਦਿਨਾਂ 'ਚ ਤੁਸੀਂ ਦੇਖੋਗੇ ਤਾਂ Devi Dayal ਜੀ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਕਬੱਡੀ ਖਿਡਾਰੀਆਂ 'ਚੋਂ ਇੱਕ ਸਨ। ਐਮਏ ਕੀਤੀ ਹੋਈ ਉਹਨਾਂ ਨੇ, ਐਮਏ ਕੀਤੀ ਹੋਈ ਹੈ ਉਹਨਾਂ ਨੇ ਉਸ ਟਾਈਮ ਜਦੋਂ ਉਹਨਾਂ ਦਾ ਕੈਰੀਅਰ ਪੀਕ ਵੱਲ ਜਾ ਰਿਹਾ ਸੀਗਾ। ਖੈਰ, ਉਸ ਤੋਂ ਬਾਅਦ ਤੇ ਫਿਰ ਕਿਆ ਹੀ ਬਾਤਾਂ। ਜਲੰਧਰ ਪੜ੍ਹਦਿਆਂ ਪੰਜਾਬ ਚੈਂਪੀਅਨਸ਼ਿਪ ਹੋਈ। ਇਹਨਾਂ ਦੇ ਜਿਹੜੇ ਜੱਦੀ ਜ਼ਿਲ੍ਹੇ ਦੇ ਖਿਡਾਰੀ ਸਨ ਉਹ ਇਹਨਾਂ ਦੇ ਕੋਲ ਆਏ। ਸ਼ਾਇਦ ਉਦੋਂ ਬਲਦੇਵ ਸਿਮਰੂ ਜੀ, ਇਸ ਤੋਂ ਇਲਾਵਾ ਦਰਸ਼ਨ ਨੰਗਲੀ ਜੀ ਬਹੁਤ ਵਧੀਆ ਖਿਡਾਰੀ ਸਨ। ਉਹਨਾਂ ਨੇ ਆ ਕੇ Devi Dayal ਨੂੰ ਕਿਹਾ ਕਿ ਤੂੰ ਲੁਧਿਆਣੇ ਬੰਨੀਓ ਖੇਡ, ਕਿਉਂਕਿ ਉਹ ਜਲੰਧਰ ਪੜ੍ਹ ਰਹੇ ਸਨ।
ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਲੁਧਿਆਣਾ ਵੱਲੋਂ ਨਹੀਂ ਖੇਡਣਾ, ਮੈਂ ਖੇਡਣਾ ਹੈ ਤੇ ਜਲੰਧਰ ਵੱਲੋਂ ਖੇਡਣਾ। ਉਹਦੇ ਪਿੱਛੇ ਵੀ ਦੱਸਦੇ ਆ ਕਿ ਇੱਕ ਬੋਲੀ ਜਿਹੜੀ ਸੀਗੀ ਨਾ, ਉਹਦਾ ਸੀਨੇ 'ਚ ਸੱਲ ਸੀ। ਦੱਸਦੇ ਆ ਕਿ ਕਿਸੇ ਟਾਈਮ ਇਹਨਾਂ ਹੀ ਖਿਡਾਰੀਆਂ ਨੇ Devi Dayal ਬਾਰੇ ਆਖਿਆ ਸੀਗਾ, ਇਹ ਪੰਡਤਾਂ ਦਾ ਛੋਹਰ ਕੀ ਕਬੱਡੀ ਖੇਡੂਗਾ, ਕੀ ਕਬੱਡੀ ਖੇਡਣੀ ਹੈ ਨੇ, ਕਿਉਂਕਿ ਇਹ ਸਮਝਿਆ ਜਾਂਦਾ ਸੀ ਕਿ ਕਬੱਡੀ ਜੱਟਾਂ ਦੀ ਖੇਡ ਆ। ਪਰ Devi Dayal ਸੋਚ ਕੇ ਬੈਠੇ ਸਨ ਕਿ ਮੈਂ ਇਸ ਮਿੱਥ ਨੂੰ, ਇਸ ਪਰਸੈਪਸ਼ਨ ਨੂੰ ਤੋੜਨਾ ਹੈ। ਤੋੜਿਆ ਜ਼ੋਰ, ਤੋੜਿਆ। ਉਹਨਾਂ ਨੇ ਜਲੰਧਰ ਨੂੰ ਚੈਂਪੀਅਨ ਬਣਾਇਆ। ਕਿਆ ਹੀ ਬਾਤਾਂ। ਫਿਰ ਤੇ ਉਸ ਤੋਂ ਬਾਅਦ ਗੁੱਡੀ ਚੜ੍ਹਦੀ ਗਈ, ਚੜ੍ਹਦੀ ਗਈ, ਚੜ੍ਹਦੀ ਗਈ। ਖੇਡ ਮੇਲੇ ਖਾਸ ਤੌਰ ਤੇ ਕਿਲ੍ਹਾ ਰਾਏਪੁਰ, ਇੱਥੇ ਆ ਕੇ ਤੇ ਦੱਸਦੇ ਆ ਕਿ Devi Dayal ਚਮਕ ਉੱਠੇ ਧਰੂੰ ਤਾਰੇ ਦੀ ਤਰ੍ਹਾਂ। ਫਿਰ ਜਗਤਪੁਰ, ਤਲਵੰਡੀ ਸਾਬੋ, ਤਲਵੰਡੀ ਸਾਬੋ ਵੀ ਦੱਸਦੇ ਆ ਕਿ ਇਤਿਹਾਸਕ ਮੈਚ ਸੀਗਾ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਵੀ ਮੌਜੂਦ ਸੀ। ਦੱਸਦੇ ਆ ਕਿ ਐ ਰੁੱਗ ਭਰ ਭਰ ਕੇ ਪੈਸੇ ਉਹਨਾਂ ਨੇ ਲੁਟਾਏ ਸੀਗੇ Devi Dayal ਦੇ, ਰੁੱਗ ਭਰ ਭਰ ਕੇ। ਉਸ ਤੋਂ ਬਾਅਦ ਤੇ ਫਿਰ Devi Dayal ਜੀ, ਮੈਂ ਕਹਿੰਦਾ ਕਿ ਗਰਾਊਂਡਾਂ ਦੀ ਰੌਣਕ ਬਣੇ, ਗਰਾਊਂਡਾਂ ਦੀ ਰੌਣਕ ਬਣ ਗਏ ਕਿ ਉਹਨਾਂ ਦੇ ਬਗੈਰ ਗਰਾਊਂਡ ਜੱਚਦੇ ਹੀ ਨਹੀਂ ਸੀਗੇ। ਇੰਗਲੈਂਡ ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਕੈਨੇਡਾ ਹੋਵੇ, ਸਾਰੀ ਸਾਰੀ ਥਾਵਾਂ ਤੇ ਉਹ ਕਬੱਡੀ ਨੂੰ ਲੈ ਗਏ। ਤਿਰਾਸੀ ਤੱਕ Devi Dayal ਕਹਿ ਲਓ ਕਿ ਜਾਫੀਆਂ ਵਾਸਤੇ ਸੁਫਨਾ ਬਣ ਕੇ ਰਹੇ ਕਿ ਕਿਤੇ ਜੱਫਾ ਪੈ ਜਾਵੇ। Devi Dayal ਜਦ ਤੱਕ ਖੇਡੇ ਰੂਹ ਨਾਲ ਖੇਡੇ, ਜਦ ਤੱਕ ਖੇਡੇ ਮੈਂ ਕਹਿੰਦਾ ਕਿ ਟੌਪ ਦੀ ਖੇਡ ਵਿਖਾਈ। ਫਿਰ ਉਹਨਾਂ ਨੇ ਕਬੱਡੀ ਛੱਡੀ, ਪਰ ਉਹਨਾਂ ਨੇ ਕਬੱਡੀ ਦਾ ਖਹਿੜਾ ਨਹੀਂ ਛੱਡਿਆ, ਕਬੱਡੀ ਖੇਡਣੀ ਛੱਡੀ। ਉਸ ਤੋਂ ਬਾਅਦ ਉਹ ਕੋਚਿੰਗ 'ਚ ਆਏ। ਉਸ ਤੋਂ ਬਾਅਦ ਅਸੀਂ ਦੇਖਿਆ ਸੀਗਾ ਵਰਲਡ ਕੱਪ ਦੇ ਉਹ ਤਕਨੀਕੀ ਮੈਨੇਜਰ ਸਨ। ਮਤਲਬ ਕਿ ਕਬੱਡੀ ਦੇ ਗਰਾਊਂਡ ਨੂੰ ਕਦੇ ਵੀ ਉਹਨਾਂ ਨੇ ਅਲਵਿਦਾ ਨਹੀਂ ਕਿਹਾ। ਹਾਂ, ਖਿਡਾਰੀ ਦਾ ਇੱਕ ਸਮਾਂ ਹੁੰਦਾ ਹੈ, ਰਿਟਾਇਰਮੈਂਟ ਸਚਿਨ ਤੇਂਦੁਲਕਰ ਨੂੰ ਵੀ ਲੈਣੀ ਪੈਂਦੀ ਹੈ, ਸੁਨੀਲ ਗਾਵਸਕਰ ਨੂੰ ਵੀ ਲੈਣੀ ਪੈਂਦੀ ਹੈ, ਪ੍ਰਗਟ ਸਿੰਘ ਵਰਗਿਆਂ ਨੂੰ ਵੀ ਲੈਣੀ ਪਈ। ਇਹ ਕੁਦਰਤ ਦਾ ਨਿਯਮ ਹੈ, ਜੋ ਸੂਰਜ ਚੜ੍ਹਿਆ ਹੈ ਉਸਨੇ ਛਿਪਣਾ ਹੀ ਹੁੰਦਾ ਹੈ। ਪਰ ਜਿਹੜਾ ਗਰਾਊਂਡ ਦਾ ਮੋਹ ਹੁੰਦਾ ਹੈ, Devi Dayal ਜੀ ਨੇ ਕਦੇ ਨਹੀਂ ਛੱਡਿਆ। ਇਹ ਇੱਕ ਬੜੀ ਵਿਲੱਖਣ ਗੱਲ ਸੀਗੀ। ਕੁਛ ਲੋਕ ਜ਼ਿੰਦਗੀ 'ਚ ਸਭ ਕੁਝ ਹਾਸਲ ਕਰਕੇ ਅਧੂਰੇ ਰਹਿੰਦੇ ਨੇ, Devi Dayal ਜੀ ਵੀ ਅਧੂਰੇ ਹੀ ਰਹੇ। ਉਹਨਾਂ ਦੇ ਸਪੁੱਤਰ ਬੜੇ ਹੋਣਹਾਰ ਐਥਲੀਟ ਸੀਗੇ, ਕਬੱਡੀ ਦੇ ਖਿਡਾਰੀ ਸਨ, ਟੋਨੀ ਅਲੰਕਾਰ।
ਉਹਨਾਂ ਦੀ ਡੈਥ ਹੋ ਜਾਂਦੀ ਹੈ ਉੱਨੀ ਸੌ ਅਠਾਨਵੇਂ 'ਚ। ਮਸਾਂ ਅਠਾਰਾਂ ਕੁ ਸਾਲ ਕੰਪਲੀਟ ਕੀਤੇ ਸਨ ਉੱਨੀਵੇਂ ਵਰੇ ਦੇ ਵਿੱਚ। ਸੋਚ ਕੇ ਵੇਖੋ ਕਿ ਰੂਹ ਕਿਸ ਤਰ੍ਹਾਂ ਛਾਨਣੀ ਹੋ ਜਾਂਦੀ ਹੈ ਜਦੋਂ ਪੁੱਤ ਚਲਾ ਜਾਵੇ ਜਹਾਨ ਤੇ, ਚਲਾ ਜਾਵੇ ਜਹਾਨ ਤੋਂ। ਖੈਰ, Devi Dayal ਜੀ ਜਦੋਂ ਇਸ ਸਦਮੇ ਚੋਂ ਗੁਜ਼ਰ ਰਹੇ ਸਨ, ਦੱਸਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਘਰ ਗਏ ਸੀ। ਹਾਲਾਂਕਿ ਇੱਕ ਵਾਰੀ ਉਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ ਕਿ Devi Dayal, ਦੱਸ ਕਿੰਨੇ ਸਟਾਰ ਤੇਰੇ ਮੋਢਿਆਂ ਤੇ ਲਾ ਦਈਏ। ਉਦੋਂ ਵੀ ਉਹਨਾਂ ਨੇ ਕੁਝ ਨਹੀਂ ਸੀ ਮੰਗਿਆ, ਪਰ ਜਦੋਂ ਬੈਠਣ ਗਏ Devi Dayal ਜੀ ਦੇ ਘਰ ਤੇ ਉਹਨਾਂ ਨੇ ਕਿਹਾ, ਦੱਸੋ Devi Dayal ਜੀ, ਮੈਂ ਤੁਹਾਡੀ ਕੀ ਸਹਾਇਤਾ ਕਰ ਸਕਦਾ? ਤਾਂ ਉਹਨਾਂ ਨੇ ਕਿਹਾ ਸੀਗਾ ਕਿ ਸਾਡੇ ਪਿੰਡ ਅਕੈਡਮੀ ਬਣਾ ਦਿਓ, ਮੈਂ ਆਪਣੇ ਬੇਟੇ ਨੂੰ ਗਰਾਊਂਡ ਦੇ ਜ਼ਰੀਏ, ਇਸ ਅਕੈਡਮੀ ਦੇ ਜ਼ਰੀਏ ਜਿਉਂਦਾ ਰੱਖਣਾ ਚਾਹੁੰਦਾ। ਸੋਚ ਕੇ ਵੇਖੋ, ਪੁੱਤ ਮਰੇ ਤੋਂ ਬਾਅਦ ਵੀ ਉਹਦੀ ਯਾਦ ਜ਼ਿੰਦਾ ਕਿੱਥੇ ਰੱਖੀ ਜਾ ਰਹੀ ਹੈ? ਕਬੱਡੀ ਦੇ ਮੈਦਾਨ 'ਚ। ਇਹ ਹੁੰਦਾ ਹੈ ਇਸ਼ਕ ਹਜ਼ੂਰ, ਜਿਨ੍ਹਾਂ ਦੇ ਹੱਡੀਂ ਰਚ ਜਾਂਦਾ ਇਸ਼ਕ। ਵਾਕਿਆ ਫਿਰ ਉਸ ਅਕੈਡਮੀ 'ਚੋਂ ਕਿਹੜੇ ਕਿਹੜੇ ਖਿਡਾਰੀ ਕੱਢੇ, ਮੰਗੀ, ਨੀਲੋਂ, ਸੋਨੀ ਸੁਨੇਤ, ਨੀਲੋਂ ਬ੍ਰਦਰਸ, ਮਤਲਬ ਕਿ ਇੱਕ ਤੋਂ ਇੱਕ ਬਾਜੀ ਜੰਝੇ ਥੰਮ ਕਬੱਡੀ ਦੇ ਉੱਥੋਂ ਨਿਕਲੇ ਨੇ ਹਜ਼ੂਰ। ਹੋਰ ਪਤਾ ਨਹੀਂ ਕਿੰਨੇ ਪਲੇਅਰ ਨਿਕਲੇ। ਉਹਨਾਂ ਨੇ ਕਬੱਡੀ ਨੂੰ ਫੈਲਾ ਦਿੱਤਾ ਹਜ਼ੂਰ, ਫੈਲਾ ਦਿੱਤਾ। ਇਹ ਹੁੰਦਾ ਇਸ਼ਕ। ਖੈਰ, ਅੱਜ ਉਹ ਚਲੇ ਗਏ ਨੇ, ਚਲੇ ਗਏ। ਸਾਡੇ ਇਲਾਕੇ 'ਚ ਗੱਲਾਂ ਹੁੰਦੀਆਂ। ਮੈਂ ਲੰਬੀ ਟੂਰਨਾਮੈਂਟ ਵੇਖਣ ਗਿਆ ਸੀ, ਸਾਡੇ ਇੱਥੇ ਲੰਬੀ ਟੂਰਨਾਮੈਂਟ ਬਹੁਤ ਵੱਡਾ ਹੁੰਦਾ ਹੈ। ਤੇ ਕਮੈਂਟੇਟਰ, ਮੈਂ ਉਦੋਂ ਜੂਨੀਅਰ ਖਿਡਾਰੀ ਸੀਗਾ, ਕਮੈਂਟੇਟਰ ਕਹਿ ਰਿਹਾ ਸੀਗਾ, ਉਸ ਟਾਈਮ ਸ਼ਾਇਦ ਸ਼ੁਕਰੀ ਜੀ ਖੇਡਦੇ ਹੁੰਦੇ ਸਨ ਢੇਰੀ ਵਾਲੇ, ਬਾਹਠ ਕਿਲੋ ਕਬੱਡੀ ਦੇ, ਮੈਂ ਕਹਿੰਦਾ ਜੀ ਅਨਦਰ ਲੈਵਲ ਸੀ ਉਹਨਾਂ ਦਾ। ਤੇ ਕਬੱਡੀ ਵਾਲੇ ਕਮੈਂਟੇਟਰ ਬੋਲ ਰਹੇ ਸਨ ਕਿ ਆਇਆ ਜਵਾਨ Devi Dayal ਦੀ ਧਰਤੀ ਤੋਂ। ਮੈਂ ਇਹ ਵੀ ਗੱਲਾਂ ਸੁਣੀਆਂ ਬਜ਼ੁਰਗਾਂ ਦੇ ਮੂੰਹੋਂ ਕਿ Devi Dayal ਉੱਨੀ ਸੌ ਸਤੱਤਰ ਚ ਜਦੋਂ ਬਾਦਲ ਸਾਹਿਬ ਦੁਬਾਰਾ ਮੁੱਖ ਮੰਤਰੀ ਬਣੇ, ਬਾਦਲ ਪਿੰਡ ਖੇਡਣ ਆਏ ਸਨ, ਹਰਿਆਣੇ ਵਾਲੇ ਸੁਲਤਾਨ ਹੋਰੀ ਚੜ੍ਹ ਕੇ ਆਏ ਸੀ ਕਿ ਅੱਜ ਪੰਜਾਬੀਆਂ ਨੂੰ ਪੰਜਾਬ ਦੇ ਪਿੰਡ 'ਚ ਹਰਾ ਕੇ ਆਉਣਾ, ਬਾਦਲ ਸਾਹਿਬ ਦੇ ਪਿੰਡ 'ਚ ਹਰਾ ਕੇ ਆਉਣਾ, ਚੌਟਾਲਿਆਂ ਦੇ ਸਾਹਮਣੇ ਹਰਾ ਕੇ ਆਉਣਾ। ਦੱਸਦੇ ਆ ਕਿ Devi Dayal ਨੇ ਤੇ ਗਿੱਟਿਆਂ ਤੋਂ ਤਾਂ ਮਿੱਟੀ ਨਹੀਂ ਸੀ ਲੱਗਣ ਦਿੱਤੀ। ਇਹ ਗੱਲਾਂ ਹੁੰਦੀਆਂ ਨੇ ਹਜ਼ੂਰ।
ਆ ਪਿੱਛੇ ਜਿਹੇ ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਸੀ, ਮੈਂ ਉਹ ਇੰਟਰਵਿਊ ਸੁਣੀ। ਜੋ ਐਂਕਰ ਸੀਗਾ ਸਾਡਾ ਵੀਰ, ਉਹ ਸਵਾਲ ਕਰਦਾ ਹੈ ਕਿ ਤੁਸੀਂ ਹਾਲੇ ਵੀ ਮਿਹਨਤ ਮੁਹਨਤ ਲਾਉਂਦੇ ਹੋ? ਕਹਿੰਦਾ ਜੀ ਹਾਲੇ ਵੀ ਮੈਂ ਹਜ਼ਾਰ ਕੁ ਡੰਡ ਲਾ ਸਕਦਾ। ਸੋਚ ਕੇ ਦੇਖੋ, ਸਦਮਾ ਲੱਗਿਆ ਬਹੁਤ ਵੱਡਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਪਿਛਲੀ ਉਮਰੇ ਇਸ ਤਰ੍ਹਾਂ ਦੇ ਜਿਹੜੇ ਸਟਾਰ ਬੰਦੇ ਹੁੰਦੇ ਆ ਨਾ, ਕਈ ਵਾਰ ਨਸ਼ੇ 'ਚ ਡੁੱਬ ਜਾਂਦੇ ਆ, ਸ਼ਰਾਬ 'ਚ ਡੁੱਬ ਜਾਂਦੇ ਆ। ਨਹੀਂ, ਉਹਨਾਂ ਨੇ ਆਪਣੀ ਜਿਹੜੀ ਸ਼ੁਰੂ ਤੋਂ ਖੁਰਾਕ ਸੀ, ਦੇਸੀ ਖੁਰਾਕ, ਵਧੀਆ ਖੁਰਾਕ, ਉਹੀ ਰੱਖੀ। ਛਿਹੱਤਰ ਸਾਲ ਦੀ ਉਮਰ ਤੱਕ ਫਿੱਟ ਰਹੇ, ਗਰਾਊਂਡ ਨਾਲ ਜੁੜੇ ਰਹੇ। ਮੈਂ ਕਹਿੰਦਾ ਕਿ ਸਾਡੇ ਨੌਜਵਾਨਾਂ ਨੂੰ ਆਈਡੀਅਲ ਜੇ ਕੋਈ ਬਣਾਉਣਾ ਚਾਹੀਦਾ ਹੈ ਖੇਡ ਦੇ ਜਗਤ ਚੋਂ, ਖਾਸ ਤੌਰ ਤੇ ਕਬੱਡੀ ਦੇ ਜਗਤ ਚੋਂ, ਤੇ ਮੈਨੂੰ ਲੱਗਦਾ ਕਿ Devi Dayal ਤੋਂ ਵਰਗਾ ਆਈਡੀਅਲ ਤੁਹਾਨੂੰ ਵਧੀਆ ਨਹੀਂ ਕਿਤੇ ਮਿਲੇਗਾ। ਮੈਂ ਬਹੁਤ ਸਾਰੀਆਂ ਗੱਲਾਂ ਕਰ ਸਕਦਾ, ਬਹੁਤ ਸਾਰੀਆਂ ਹੋਰ ਕਹਾਣੀਆਂ ਕਿੱਸੇ ਦੱਸ ਸਕਦਾ, ਪਰ ਇਹੋ ਜਿਹੇ ਬੰਦਿਆਂ ਬਾਰੇ ਸਿਰਫ ਇੱਕੋ ਗੱਲ 'ਚ ਹੀ ਕਹਾਣੀ ਸਮੇਟੀ ਜਾ ਸਕਦੀ ਹੈ। एक सूरज था कि तारों के घराने से उठा, आंख हैरान है कि क्या शख्स ज़माने से उठा। ਸੋ ਗੱਲ ਇਹ ਆ ਕਿ ਅੱਖ ਵੀ ਹੈਰਾਨ ਆ ਕਿ ਐਸਾ ਸ਼ਖਸ ਜ਼ਮਾਨੇ ਤੋਂ ਉੱਠਿਆ, ਜਿਹਦੀਆਂ ਬਈ ਬੁਲੰਦੀ ਦੀਆਂ ਗੱਲਾਂ ਨੇ, ਚੜ੍ਹਦੀ ਕਲਾ ਦੀਆਂ ਗੱਲਾਂ ਨੇ, ਜਿਹਦੇ ਜਜ਼ਬੇ ਦੀਆਂ ਗੱਲਾਂ ਨੇ, ਜਿਹਦੀ ਸਮਰਪਣ ਭਾਵ ਦੀ ਕਹਾਣੀ ਹੈ। ਹਰ ਥਾਂ ਤੇ, ਹਰ ਜ਼ੁਬਾਨ ਤੇ, ਹਰ ਖਿਡਾਰੀ ਸਲੂਟ ਕਰ ਰਿਹਾ, ਹਰ ਕਬੱਡੀ ਪ੍ਰੇਮੀ ਸਲੂਟ ਕਰ ਰਿਹਾ। ਸੋ ਸਾਡਾ ਵੀ ਸਲੂਟ ਹੈ Devi Dayal ਜੀ ਨੂੰ ਇਸ ਵੀਡੀਓ ਦੇ ਮਾਰਫਤ ਕਿ ਤੁਸੀਂ ਸਾਡੇ ਚੇਤਿਆਂ 'ਚ ਹਮੇਸ਼ਾ ਤਰੋ ਤਾਜ਼ਾ ਰਹੋਗੇ। ਜਿੱਥੇ ਵੀ ਰਹੋਗੇ ਤੁਸੀਂ ਕਬੱਡੀ ਨੂੰ ਇਸ਼ਕ ਕਰਦੇ ਰਹੋਗੇ। ਆਸ਼ਿਕ ਕਬੱਡੀ ਦੇ, ਸਲੂਟ ਤੈਨੂੰ।